ਤੁਸੀਂ ਸੁਣ ਰਹੇ ਹੋ ਪੁਰਤਗਾਲ PUNJABI PODCAST. ਅੱਜ ਦਾ ਆਪਣਾ ਵਿਸ਼ਾ ਹੈ ਪੁਰਤਗਾਲ ਚੋਣਾਂ ਵਿੱਚ ਹੋ ਰਿਹਾ ਇਮੀਗ੍ਰਾਂਟਸ ਦੇ ਖਿਲਾਫ ਪ੍ਰੋਪਾਗੈਂਡਾ। ਇਸ ਭੰਡੀ ਪ੍ਰਚਾਰ ਦਾ ਹਿੱਸਾ ਆਪਾਂ ਨਾ ਬਣੀਏ। ਕਿਹੜੀਆਂ ਚੀਜ਼ਾਂ ਨੇ ਪ੍ਰਵਾਸੀਆਂ ਦੀਆਂ ਜਿਨ੍ਹਾਂ ਨੂੰ ਵਰਤ ਕੇ ਪਾਰਟੀਆਂ ਇਮੀਗ੍ਰਾਂਟਸ ਦੇ ਖਿਲਾਫ ਪ੍ਰਚਾਰ ਕਰ ਰਹੀਆਂ ਹਨ? ਆਪਾਂ ਇਸ ਸਭ ਤੋਂ ਕਿਵੇਂ ਬਚਣਾ ਹੈ? ਕਿਵੇਂ ਸਾਡੀਆਂ ਹੀ ਛੋਟੀਆਂ-ਛੋਟੀਆਂ ਗਲਤੀਆਂ ਨੇ ਪਾਰਟੀਆਂ ਨੂੰ ਇਹ ਪ੍ਰਚਾਰ ਕਰਨ ਦਾ ਮੌਕਾ ਦਿੱਤਾ? ਇਸ ਸਭ ਬਾਰੇ ਅੱਜ ਆਪਾਂ ਗੱਲ ਕਰਾਂਗੇ। ਪੁਰਤਗਾਲ ਵਿੱਚ ਅਠਾਰਾਂ ਮਈ ਨੂੰ ਵੋਟਾਂ ਹਨ। ਇਹ ਤਾਂ ਤਕਰੀਬਨ ਸੋਸ਼ਲ ਮੀਡੀਆ ਤੋਂ ਸੁਣਨ ਵਾਲਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ। ਇਸ ਵਾਰ ਵੋਟਾਂ ਵਿੱਚ ਜਿਹੜਾ ਵੱਡਾ ਮੁੱਦਾ ਹੈ ਉਹ ਹੈ ਇਮੀਗ੍ਰਾਂਟਸ ਜਾਂ ਪ੍ਰਵਾਸੀ। ਸਿੱਧੇ ਜਾਂ ਅਸਿੱਧੇ ਤੌਰ ਤੇ ਪਾਰਟੀਆਂ ਇਮੀਗ੍ਰਾਂਟਸ ਬਾਰੇ ਬੋਲ ਹੀ ਰਹੀਆਂ ਹਨ। ਥੋੜ੍ਹੀ ਜਿਹੀ ਜੇ ਤੱਥਾਂ ਤੇ ਨਜ਼ਰ ਮਾਰੀਏ ਤਾਂ ਪਿਛਲੇ ਦਸ ਸਾਲਾਂ ਵਿੱਚ ਪੁਰਤਗਾਲ ਵਿੱਚ ਪ੍ਰਵਾਸੀਆਂ ਦੀ ਗਿਣਤੀ ਵਿੱਚ ਤਿੰਨ ਗੁਣਾ ਵਾਧਾ ਹੋਇਆ। ਮੋਟੇ-ਮੋਟੇ ਡਾਟੇ ਦੇਖੀਏ ਤਾਂ ਪੰਦਰਾਂ ਲੱਖ ਤੋਂ ਉੱਪਰ ਇਮੀਗ੍ਰਾਂਟਸ ਪੁਰਤਗਾਲ ਵਿੱਚ ਹੋ ਗਏ ਹਨ। ਵੋਟਾਂ ਸਮੇਂ ਪਾਰਟੀਆਂ ਉਹ ਹਰੇਕ ਮੁੱਦੇ ਨੂੰ ਹਾਈਲਾਈਟ ਕਰਦੀਆਂ ਨੇ ਜਿਹਦੇ ਨਾਲ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁਰਤਗਾਲ ਵਿੱਚ ਇਮੀਗ੍ਰਾਂਟਸ ਜ਼ਿਆਦਾ ਹੋਣ ਕਰਕੇ ਘਰ ਘਟ ਗਏ ਹਨ, ਜਿਸ ਕਰਕੇ ਕਿਰਾਏ ਵਧੇ ਹਨ। ਕੋਈ ਪਾਰਟੀ ਕਹਿ ਰਹੀ ਹੈ ਜ਼ਿਆਦਾ ਇਮੀਗ੍ਰਾਂਟਸ ਹਨ, ਇਹ ਲੋਕ ਘੱਟ ਪੈਸਿਆਂ ਤੇ ਕੰਮ ਕਰਦੇ ਹਨ, ਇਸ ਲਈ ਪੁਰਤਗਾਲੀ ਲੋਕਾਂ ਨੂੰ ਵੀ ਤਨਖਾਹਾਂ ਘੱਟ ਮਿਲਦੀਆਂ ਹਨ। ਕਈ ਪਾਰਟੀਆਂ ਕਹਿ ਰਹੀਆਂ ਹਨ ਕਿ ਇਮੀਗ੍ਰਾਂਟਸ ਕਰਕੇ ਪੁਰਤਗਾਲ ਵਿੱਚ ਕ੍ਰਾਈਮ ਵਧਿਆ ਹੈ। ਸੋਸ਼ਲ ਮੀਡੀਆ ਤੇ ਤੁਹਾਨੂੰ ਬਹੁਤ ਸਾਰੀਆਂ ਪੋਸਟਾਂ ਮਿਲ ਜਾਣਗੀਆਂ ਜਿਹਦੇ ਵਿੱਚ ਦਰਸਾਇਆ ਜਾਂਦਾ ਹੈ ਕਿ ਇਮੀਗ੍ਰਾਂਟਸ ਦੇਸ਼ ਲਈ ਖਤਰਾ ਹਨ। ਇਸ ਸਾਰੇ ਪ੍ਰੋਪਾਗੈਂਡਾ ਵਿੱਚੋਂ ਜਿਹੜੀ ਮੋਹਰੀ ਪਾਰਟੀ ਹੈ ਉਹ ਹੈ ਸ਼ੇਗਾ। ਅਕਸਰ ਸ਼ੇਗਾ ਦੀਆਂ ਰੈਲੀਆਂ ਵਿੱਚ ਤੁਸੀਂ ਇਹ ਆਮ ਹੀ ਸੁਣ ਲਓਗੇ ਕਿ ਗੈਰ ਕਾਨੂੰਨੀ ਇਮੀਗ੍ਰਾਂਟਸ ਨੂੰ ਬਾਹਰ ਕੱਢੋ। ਅਕਸਰ ਤੁਸੀਂ ਇਹਨਾਂ ਦੇ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਵੀਡੀਓ ਜਾਂ ਪੋਸਟਾਂ ਆਮ ਹੀ ਦੇਖ ਸਕਦੇ ਹੋ। ਬੜੀਆਂ ਥਾਵਾਂ ਤੇ ਇਹਨਾਂ ਵੱਲੋਂ ਇਮੀਗ੍ਰਾਂਟਸ ਨੂੰ ਕ੍ਰਾਈਮ ਨਾਲ ਜੋੜਿਆ ਜਾਂਦਾ ਹੈ। ਹੁਣ ਜੇ ਕ੍ਰਾਈਮ ਦੀ ਗੱਲ ਕਰੀਏ ਤਾਂ ਪੁਰਤਗਾਲ ਵਿੱਚ ਜਿਹੜੇ ਜੇਲ੍ਹਾਂ ਵਿੱਚ ਕੈਦੀ ਹਨ ਉਹਨਾਂ ਵਿੱਚ ਸਤਾਸੀ ਪਰਸੈਂਟ ਕੈਦੀ ਪੁਰਤਗਾਲੀ ਹਨ ਅਤੇ ਸਤਾਰਾਂ ਪਰਸੈਂਟ ਪ੍ਰਵਾਸੀ ਹਨ। ਐਵਰੇਜ ਗਿਣਤੀ ਬਹੁਤ ਹੀ ਘੱਟ ਹੈ। ਪਿੱਛੇ ਜਿਹੇ ਪੀਜੇ ਦੇ ਵੱਡੇ ਅਫਸਰ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਇਮੀਗ੍ਰਾਂਟਸ ਵੱਲੋਂ ਕ੍ਰਾਈਮ ਬਹੁਤ ਹੀ ਘੱਟ ਦਰਜੇ ਦਾ ਹੈ। ਜਿਵੇਂ ਇਸ ਨੂੰ ਉਛਾਲਿਆ ਜਾ ਰਿਹਾ ਹੈ, ਇਹ ਸੱਚ ਨਹੀਂ ਹੈ। ਭੰਡੀ ਪ੍ਰਚਾਰ ਸਿਰਫ ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡ ਕੇ ਵੋਟਾਂ ਲੈਣ ਲਈ ਹੀ ਕੀਤਾ ਜਾ ਰਿਹਾ ਹੈ। ਇੱਦਾਂ ਦੇ ਭੰਡੀ ਪ੍ਰਚਾਰ ਹੋਣੇ ਵੋਟਾਂ ਦੇ ਟਾਈਮ ਤੇ ਆਮ ਜਿਹੀ ਗੱਲ ਹਨ। ਪਰ ਆਪਾਂ ਇਸ ਦਾ ਹਿੱਸਾ ਕਿਵੇਂ ਬਣ ਰਹੇ ਹਾਂ, ਆਪਾਂ ਇਸ ਤੋਂ ਕਿਵੇਂ ਬਚੀਏ, ਇਹ ਆਪਾਂ ਹੁਣ ਗੱਲ ਕਰਦੇ ਹਾਂ।
ਸਭ ਤੋਂ ਵੱਡੀ ਗੱਲ ਜਿਹੜੀ ਇਮੀਗ੍ਰਾਂਟਸ ਵਿੱਚ ਕਮੀ ਹੈ, ਉਹ ਹੈ ਲੇਕ ਆਫ ਨੌਲੇਜ, ਭਾਵ ਪੁਰਤਗਾਲ ਬਾਰੇ ਜਾਣਕਾਰੀ ਨਾ ਹੋਣਾ। ਦੂਸਰਾ, ਕਾਰਡ ਮਿਲਣ ਜਾਂ ਪਾਸਪੋਰਟ ਮਿਲਣ ਤੇ ਪਾਈਆਂ ਜਾਣ ਵਾਲੀਆਂ ਵੀਡੀਓਜ਼ ਅਤੇ ਹਰ ਵੇਲੇ ਟਿਕਟੋਕ ਤੇ ਬਹਿ ਕੇ ਏਮਾ ਤੇ ਫਾਲਤਿਆਂ ਬਾਰੇ ਹੋਰ ਵੀਡੀਓਜ਼। ਇਹਨਾਂ ਵੀਡੀਓਜ਼ ਨੂੰ ਭੰਡੀ ਪ੍ਰਚਾਰ ਲਈ ਕਿਵੇਂ ਵਰਤਿਆ ਜਾ ਰਿਹਾ ਹੈ, ਇਸ ਬਾਰੇ ਆਪਾਂ ਗੱਲ ਕਰਦੇ ਹਾਂ ਅਤੇ ਇਸ ਨੂੰ ਸਮਝਦੇ ਹਾਂ। ਸ਼ੇਗਾ ਪਾਰਟੀ ਦੀ ਇੱਕ ਐਮਪੀ ਵੱਲੋਂ ਇੱਕ ਆਪਣੇ ਏਜੰਟ ਸਾਹਿਬ ਦੀ ਵੀਡੀਓ ਥੱਲੇ ਲਾ ਕੇ ਪਾਈ ਗਈ ਸੀ, ਜਿਸ ਵਿੱਚ ਉਹ ਏਮਾ ਬਾਰੇ ਦੱਸ ਰਿਹਾ ਸੀ ਅਤੇ ਆਪਣੀ ਕੰਸਲਟੈਂਸੀ ਵੇਚ ਰਿਹਾ ਸੀ। ਉਸ ਐਮਪੀ ਵੱਲੋਂ ਕਿਹਾ ਗਿਆ ਕਿ ਸਾਨੂੰ ਵੋਟ ਦਿਓ ਤਾਂ ਜੋ ਆਪਾਂ ਇੱਦਾਂ ਦੇ ਲੋਕਾਂ ਨੂੰ ਪੁਰਤਗਾਲ ਵਿੱਚੋਂ ਬਾਹਰ ਸੁੱਟ ਸਕੀਏ। ਹੋ ਸਕਦਾ ਕਿਤੇ ਨਾ ਕਿਤੇ ਇਹ ਵੀਡੀਓ ਤੁਸੀਂ ਵੀ ਦੇਖੀ ਹੋਵੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਰੇ ਏਜੰਟ ਕਰ ਵੀ ਇੱਦਾਂ ਹੀ ਰਹੇ ਨੇ ਅਤੇ ਉਹਨਾਂ ਕੋਲ ਗੱਡੀਆਂ ਵੀ ਵੱਡੀਆਂ ਨੇ ਤੇ ਉਹ ਕੰਮ ਵੀ ਕੋਈ ਨਹੀਂ ਕਰਦੇ। ਫਿਰ ਉਸੇ ਐਮਪੀ ਦੀ ਦੂਜੀ ਵੀਡੀਓ ਵੇਖੀ ਤਾਂ ਉਸਨੇ ਕਿਹਾ ਕਿ ਸਾਰੇ ਪੁਰਤਗਾਲੀ ਜਾ ਕੇ ਟਿਕਟੋਕ ਜਾਂ ਕਿਸੇ ਵੀ ਸੋਸ਼ਲ ਮੀਡੀਆ ਉੱਤੇ ਸਰਚ ਕਰੋ ਪੁਰਤਗਾਲ ਪਾਸਪੋਰਟ ਜਾਂ ਪੁਰਤਗਾਲ ਰੈਜ਼ੀਡੈਂਸੀ ਕਾਰਡ। ਜਦੋਂ ਮੈਂ ਵੀ ਟਿਕਟੋਕ ਤੇ ਪਹਿਲਾਂ ਪੁਰਤਗਾਲ ਪਾਸਪੋਰਟ ਸਰਚ ਕੀਤਾ ਤਾਂ ਸਾਰੀਆਂ ਆਪਣੇ ਵੀਰਾਂ ਦੀਆਂ ਵੀਡੀਓ ਸ਼ੋਅ ਹੋਈਆਂ ਜਿਨ੍ਹਾਂ ਨੂੰ ਪੁਰਤਗਾਲ ਦੇ ਪਾਸਪੋਰਟ ਮਿਲੇ ਹਨ ਅਤੇ ਵੀਡੀਓ ਦੇ ਪਿੱਛੇ ਪੰਜਾਬੀ ਅਤੇ ਹਿੰਦੀ ਗਾਣੇ ਚੱਲ ਰਹੇ ਹਨ। ਫਿਰ ਜਦੋਂ ਪੁਰਤਗਾਲ ਰੈਜ਼ੀਡੈਂਸੀ ਕਾਰਡ ਸਰਚ ਕੀਤਾ ਤਾਂ ਬਹੁਤ ਸਾਰੀਆਂ ਆਪਣੇ ਲੋਕਾਂ ਦੀਆਂ ਕਾਰਡਾਂ ਦੀਆਂ ਵੀਡੀਓ ਆ ਗਈਆਂ, ਜਿਨ੍ਹਾਂ ਵਿੱਚ ਕੋਈ ਕਾਰਡ ਚਿੱਠੀ ਵਿੱਚੋਂ ਕੱਢ ਰਿਹਾ ਹੈ, ਕੋਈ ਕੇਕ ਵਿੱਚ ਕਾਰਡ ਫਸਾ ਕੇ ਕੇਕ ਕੱਟ ਰਿਹਾ ਹੈ, ਕੋਈ ਕਾਰਡ ਨੂੰ ਐਜ਼ ਏ ਵਿਕਟਰੀ ਦਿਖਾ ਰਿਹਾ ਹੈ। ਹੁਣ ਇਹ ਵੀਡੀਓ ਸਾਰੇ ਪੁਰਤਗਾਲੀ ਦੇਖ ਰਹੇ ਹਨ। ਇਹ ਸਾਰੇ ਤੋਂ ਮੇਰਾ ਭਾਵ ਹੈ ਕਿ ਆਪਾਂ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਕਿ ਉਹ ਕਾਨੂੰਨ ਸਖਤ ਕਰਨ। ਤੁਸੀਂ ਆਪਣੀ ਖੁਸ਼ੀ ਮਨਾਓ, ਪਰ ਕੀ ਮਿਲਦਾ ਵੀਡੀਓ ਪਾ ਕੇ? ਮੈਂ ਸੌ ਪਰਸੈਂਟ ਸ਼ੋਅਰ ਹਾਂ ਕਿ ਪਾਸਪੋਰਟ ਵਾਲੀਆਂ ਵੀਡੀਓਜ਼ ਦੇਖ ਕੇ ਹੀ ਪਿੱਛੇ ਜਿਹੇ ਮੰਤਰੀ ਨੇ ਨੈਸ਼ਨੈਲਿਟੀ ਦਾ ਸਮਾਂ ਦਸ ਸਾਲ ਕਰਨ ਦੀ ਗੱਲ ਆਖੀ ਸੀ। ਕੋਈ ਇੱਦਾਂ ਦੀ ਵੀਡੀਓ ਨਾ ਪਾਇਆ ਕਰੋ। ਕਦੇ ਵੀ ਬੀਚ ਤੇ ਜਾਂਦੇ ਹੋ, ਕਿਸੇ ਦੀ ਵੀਡੀਓ ਨਾ ਬਣਾਇਆ ਕਰੋ। ਆਰਟੀਕਲ ਇੱਕ ਸੌ ਨੜਿਨਵੇਂ ਦੇ ਆਧਾਰਿਤ ਤੁਹਾਨੂੰ ਸਜ਼ਾ ਹੋ ਸਕਦੀ ਹੈ। ਇੱਕ ਮੈਂ ਗੱਲ ਹੋਰ ਕੀਤੀ ਸੀ ਕਿ ਲੇਕ ਆਫ ਨੌਲੇਜ, ਪੁਰਤਗਾਲ ਬਾਰੇ ਜਾਣਕਾਰੀ ਘੱਟ ਹੋਣਾ। ਜਦੋਂ ਕੋਈ ਵੀ ਵੀਡੀਓ ਜਾਂ ਪੋਸਟ ਇਮੀਗ੍ਰਾਂਟਸ ਦੇ ਖਿਲਾਫ ਪਾਈ ਜਾਂਦੀ ਹੈ, ਕੋਈ ਵੀ ਉਸ ਨੂੰ ਕਰੈਕਟ ਕਰਨ ਲਈ ਕਮੈਂਟ ਨਹੀਂ ਕਰਦਾ। ਹੁਣ ਕਰਨ ਕਿੱਦਾਂ? ਕਿਉਂਕਿ ਪੁਰਤਗਾਲ ਬਾਰੇ ਕੋਈ ਨੌਲੇਜ ਹੀ ਨਹੀਂ। ਬਹੁਤ ਸਾਰੇ ਵੀਰ ਕਮੈਂਟ ਕਰਦੇ ਨੇ, ਉਹ ਜਾਂ ਤਾਂ ਗਾਲਾਂ ਲਿਖਦੇ ਨੇ ਜਾਂ ਗਲਤ ਹੀ ਲਿਖੀ ਜਾਂਦੇ ਨੇ। ਬਹੁਤ ਸਾਰੇ ਲੋਕ ਸ਼ੇਗਾ ਦੇ ਖਿਲਾਫ ਵੀਡੀਓ ਜ਼ਰੂਰ ਪਾਉਂਦੇ ਨੇ, ਪਰ ਗੱਲਬਾਤ ਵਿੱਚ ਜੋ ਤਰਕ ਦਿੰਦੇ ਨੇ ਉਹ ਠੀਕ ਨਹੀਂ ਹੁੰਦੇ। ਪਿੱਛੇ ਜਿਹੇ ਸ਼ੇਗਾ ਨੇ ਅਲਬੂਫੇਰਾ ਨਗਰ ਕੀਰਤਨ ਦੀ ਵੀਡੀਓ ਮੁਸਲਮਾਨ ਲਿਖ ਕੇ ਪਾਈ ਸੀ।
ਉਹਦੇ ਥੱਲੇ ਦੋ ਤਿੰਨ ਵੀਰਾਂ ਨੇ ਬਹੁਤ ਹੀ ਸਿਆਣਪ ਨਾਲ ਕਮੈਂਟ ਕੀਤੇ ਸੀ ਅਤੇ ਕਿਹਾ ਸੀ ਕਿ ਇਹ ਨਗਰ ਕੀਰਤਨ ਮੁਸਲਮਾਨਾਂ ਦਾ ਨਹੀਂ, ਸਿੱਖਾਂ ਦਾ ਹੈ, ਤੁਸੀਂ ਗਲਤ ਇਨਫੋਰਮੇਸ਼ਨ ਫੈਲਾ ਰਹੇ ਹੋ, ਜੇਕਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਗੂਗਲ ਵਿੱਚ ਸਰਚ ਕਰੋ। ਉਹਨਾਂ ਨੂੰ ਕਮੈਂਟਾਂ ਵਿੱਚ ਬਹੁਤ ਸਾਰੇ ਪੁਰਤਗਾਲੀ ਗਲਤ ਬੋਲੇ ਸਨ, ਪਰ ਉਹਨਾਂ ਦੇ ਇਸ ਸਿਆਣਪ ਨਾਲ ਕੀਤੇ ਹੋਏ ਕਮੈਂਟ ਨੂੰ ਦੇਖਦੇ ਹੋਏ ਬਹੁਤ ਸਾਰੇ ਪੁਰਤਗਾਲੀ ਸਪੋਰਟ ਵਿੱਚ ਵੀ ਆਏ ਸਨ। ਪਿੱਛੇ ਜਿਹੇ ਇੱਕ ਐਮਪੀ ਨੇ ਵੀਡੀਓ ਪੋਸਟ ਕੀਤੀ ਜਿਸ ਵਿੱਚ ਉਹ ਪਾਰਲੀਮੈਂਟ ਵਿੱਚ ਕਹਿ ਰਹੀ ਸੀ ਕਿ ਇਮੀਗ੍ਰਾਂਟਸ ਆਪਣੀਆਂ ਘਰਵਾਲੀਆਂ ਨੂੰ ਇੰਡੀਆ, ਪਾਕਿਸਤਾਨ ਛੱਡ ਆਉਂਦੇ ਹਨ ਅਤੇ ਆਪ ਇੱਥੇ ਪੁਰਤਗਾਲ ਰਹਿੰਦੇ ਹਨ। ਉਹਨਾਂ ਨੂੰ ਕਿਸੇ ਵੱਲੋਂ ਬੜੀ ਸਿਆਣਪ ਨਾਲ ਕਮੈਂਟ ਕੀਤਾ ਗਿਆ ਸੀ ਕਿ ਕੌਣ ਆਪਣੀ ਫੈਮਿਲੀ ਜਾਂ ਘਰਵਾਲੀਆਂ ਬਿਨਾਂ ਰਹਿੰਦਾ ਹੈ। ਇਹ ਤਾਂ ਪੁਰਤਗਾਲ ਹੀ ਹੈ ਜੋ ਸਾਲ-ਸਾਲ ਫੈਮਿਲੀ ਮੰਗਵਾਉਣ ਲਈ ਪਾਸ ਨਹੀਂ ਕਰਦਾ ਜਾਂ ਤਰੀਕਾ ਨਹੀਂ ਖੋਲ੍ਹਦਾ। ਇਸ ਸਭ ਤੋਂ ਮੇਰਾ ਭਾਵ ਇਹ ਹੈ ਕਿ ਜੇ ਕਮੈਂਟ ਕਰੋ, ਸੁਹਿਰਦੀ ਨਾਲ ਕਰੋ, ਆਪਣੀ ਪੂਰੀ ਸਰਚ ਕਰਕੇ ਵੀਡੀਓ ਬਣਾਓ, ਕਾਰਡਾਂ ਅਤੇ ਪਾਸਪੋਰਟ ਦੀਆਂ ਵੀਡੀਓਜ਼ ਨਾ ਪਾਓ, ਕਦੇ ਵੀ ਬੀਚ ਤੋਂ ਬਣਾ ਕੇ ਕਿਸੇ ਦੀ ਵੀਡੀਓ ਨਾ ਪਾਓ। ਇਹ ਸਭ ਕੁਝ ਕਰਕੇ ਆਪਾਂ ਪੋਲੀਟੀਕਲ ਪ੍ਰੋਪਾਗੈਂਡਾ ਦਾ ਹਿੱਸਾ ਬਣ ਰਹੇ ਹਾਂ, ਇਸ ਤੋਂ ਬਚੋ। ਕਿਸੇ ਇੱਕ ਦੀ ਵੀਡੀਓ ਜਾਂ ਗਲਤ ਕੰਮ ਹਜ਼ਾਰਾਂ ਦਾ ਆਉਣ ਵਾਲਾ ਸਮਾਂ ਔਖਾ ਕਰ ਸਕਦੀ ਹੈ। ਕਿਸੇ ਸੁਹਿਰਦ ਵੀਰ ਨਾਲ ਮੈਂ ਗੱਲ ਕਰ ਰਿਹਾ ਸੀ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਆਪਾਂ ਇਹਨਾਂ ਇਮੀਗ੍ਰਾਂਟਸ ਖਿਲਾਫ ਚੱਲਣ ਵਾਲੀਆਂ ਚੀਜ਼ਾਂ ਦਾ ਜਵਾਬ ਕਿਵੇਂ ਦਈਏ, ਤਾਂ ਉਹਨਾਂ ਬਹੁਤ ਸੋਹਣੀ ਗੱਲ ਕਹੀ ਕਿ ਆਪਾਂ ਕੰਟਰੋਵਰਸੀ ਕ੍ਰੀਏਟ ਨਹੀਂ ਕਰਨੀ, ਆਪਾਂ ਇੱਦਾਂ ਦਾ ਕਮੈਂਟ ਜਾਂ ਵੀਡੀਓ ਨਹੀਂ ਕਰਨੀ ਜਿਹਦੇ ਨਾਲ ਕੰਟਰੋਵਰਸੀ ਹੋਵੇ। ਆਪਾਂ ਤਾਂ ਉਹਨਾਂ ਨੂੰ ਦੱਸਣਾ ਹੈ ਕਿ ਆਪਾਂ ਠੀਕ ਹਾਂ, ਤੁਸੀਂ ਗਲਤ ਸਮਝ ਰਹੇ ਹੋ। ਇਸ ਵੀਰ ਹੋਰਾਂ ਨੂੰ ਜਲਦੀ ਆਪਾਂ ਪੋਡਕਾਸਟ ਵਿੱਚ ਲੈ ਕੇ ਆਵਾਂਗੇ ਅਤੇ ਗੱਲਾਂ ਬਾਤਾਂ ਕਰਾਂਗੇ। ਸੋ ਕੋਸ਼ਿਸ਼ ਕਰੋ ਕਿ ਆਪਣੇ ਕਲਚਰ, ਧਰਮ ਬਾਰੇ ਲੋਕਾਂ ਨੂੰ ਦੱਸੋ ਅਤੇ ਉਹਨਾਂ ਕੋਲੋਂ ਪੁਰਤਗਾਲ ਕਲਚਰ ਬਾਰੇ ਸਿੱਖੋ। ਅੱਜ ਦੇ ਪੋਡਕਾਸਟ ਦਾ ਮਕਸਦ ਇਹੀ ਸੀ ਕਿ ਆਪਾਂ ਕਿਸੇ ਵੀ ਭੰਡੀ ਪ੍ਰਚਾਰ ਦਾ ਕਿਸੇ ਵੀ ਤਰੀਕੇ ਨਾਲ ਹਿੱਸਾ ਨਹੀਂ ਬਣਨਾ। ਅਸੀਂ ਸਾਰੇ ਪੁਰਤਗਾਲ ਨੂੰ ਪਿਆਰ ਕਰਦੇ ਹਾਂ, ਪੁਰਤਗਾਲ ਸਾਡਾ ਆਪਣਾ ਹੈ। ਸਾਰੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ, ਕਮੈਂਟ ਪੂਰੀ ਜ਼ਿੰਮੇਵਾਰੀ ਨਾਲ ਕਰੋ। ਧੰਨਵਾਦ।